ਸਭ ਤੋਂ ਪਹਿਲਾਂ ਸੌਰੀ, ਅੱਜ ਕੱਲ ਬ੍ਰੌਡਕਾਸਟ ਲਿਸਟ 'ਚ ਅਸੀਂ ਆਉਂਦੇ ਨਹੀਂ ਕਿਉਂਕਿ ਸ਼ੋਆਂ 'ਚ ਥੋੜੇ ਜਿਹੇ ਬਿਜ਼ੀ ਸੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਹੈਪੀ ਨਿਊ ਇਅਰ।
ਅੱਜ ਪੂਰੀ ਦੁਨੀਆ ਨਵੇਂ ਸਾਲ ਦਾ ਜਸ਼ਨ ਮਨਾ ਰਹੀ ਹੈ। ਚਾਰੇ ਪਾਸੇ ਨਵੇਂ ਸਾਲ ਦੋ ਹਜ਼ਾਰ ਚੌਵੀ ਦੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਹਰ ਕੋਈ ਆਪਣੇ ਪਰਿਵਾਰ, ਰਿਸ਼ਤੇਦਾਰ ਤੇ ਦੋਸਤਾਂ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ ਦੇ ਰਹੇ ਨੇ। ਅਜਿਹੇ ਦੇ ਵਿੱਚ ਮਨੋਰੰਜਨ ਜਗਤ ਦੇ ਕਲਾਕਾਰ ਵੀ ਆਪਣੇ ਫੈਨਸ ਨੂੰ ਵਧਾਈਆਂ ਦੇ ਰਹੇ ਨੇ। ਪੰਜਾਬੀ ਕਲਾਕਾਰਾਂ ਨੇ ਵੀ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਚਾਹੁਣ ਵਾਲਿਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਅਜਿਹੇ ਦੇ ਵਿੱਚ ਪੰਜਾਬੀ ਗਾਇਕ Parmish Verma ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਆਪਣੇ ਚਾਹੁਣ ਵਾਲਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇ ਰਹੇ ਨੇ ਤੇ ਨਾਲ ਹੀ ਉਹ ਆਪਣੇ ਫੈਨਸ ਤੋਂ ਮਾਫੀ ਵੀ ਮੰਗ ਰਹੇ ਨੇ ਤੇ ਕਹਿ ਰਹੇ ਨੇ ਕਿ ਉਹ ਸ਼ੋਜ਼ ਦੇ ਵਿੱਚ ਬਿਜ਼ੀ ਚੱਲ ਰਹੇ ਸਨ, ਇਸ ਲਈ ਉਹ ਬ੍ਰੋਡਕਾਸਟ ਗਰੁੱਪ ਦੇ ਵਿੱਚ ਨਹੀਂ ਆ ਰਹੇ ਸੀ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਓ ਕਿਵੇਂ ਹੋ ਪਤੰਦਰੋ? ਆਹ ਵੀਡੀਓ ਸਪੈਸ਼ਲੀ ਮੇਰੇ ਬ੍ਰੌਡਕਾਸਟ ਲਿਸਟ ਦੇ ਵਿੱਚ ਜਿੰਨੇ ਵੀ ਸੱਜਣ ਮਿੱਤਰ ਨੇ। ਸਭ ਤੋਂ ਪਹਿਲਾਂ ਸੌਰੀ, ਅੱਜ ਕੱਲ ਬ੍ਰੌਡਕਾਸਟ ਲਿਸਟ 'ਚ ਅਸੀਂ ਆਉਂਦੇ ਨਹੀਂ ਕਿਉਂਕਿ ਸ਼ੋਆਂ 'ਚ ਥੋੜੇ ਜਿਹੇ ਬਿਜ਼ੀ ਸੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਹੈਪੀ ਨਿਊ ਇਅਰ। ਰੱਬ ਕਰੇ ਆਉਣ ਵਾਲਾ ਸਾਲ ਤੁਹਾਡੇ ਲਈ ਰੱਜ ਕੇ ਖੁਸ਼ੀਆਂ ਲੈ ਕੇ ਆਵੇ। Keep working hard, stay driven ਤੇ ਵਿਸ਼ you ਬੈਸਟ.
ਰੱਬ ਤੁਹਾਨੂੰ ਇੰਨੀਆਂ ਕਾਮਯਾਬੀਆਂ, ਰੱਬ ਤੁਹਾਨੂੰ ਇੰਨਾ ਪੈਸਾ ਦੇਵੇ, ਇੰਨੀਆਂ ਖੁਸ਼ੀਆਂ ਦੇਵੇ, ਤੁਹਾਨੂੰ ਪਤਾ ਹੀ ਨਹੀਂ ਲੱਗੇ ਪੈਸੇ ਦਾ ਕਰਨਾ ਕੀ ਹੈ।
ਪੈਦਾ ਕਰਨਾ ਕੀ ਹੈ?
ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿਹੜੀ
ਅਸੀਂ ਤੁਹਾਨੂੰ ਦੱਸਾਂਗੇ ਕਿਹੜੀ ਗੱਡੀ ਲੈਣੀ ਆ।
ਕਿਹੜੀ ਗੱਡੀ ਲੈਣੀ।
Skoda और Volkswagen और Audi
finance
Skoda ਲੈ ਕੇ, ਸਕੋਡਾ Skoda.
और Audi।
ਉਹ ਨਿਊ ਇਅਰ ਆ, ਬੈਡ ਨਹੀਂ ਹੈਗਾ। Love you guys, stay hustle mode, love you. ਖੁਸ਼ ਰਹੋ, ਰੱਬ ਤੁਹਾਡੇ ਸਾਰਿਆਂ ਦੇ ਸੁਪਨੇ ਪੂਰੇ ਕਰੇ। Love you guys, love you ਜੀ।
Happy New Year.
ਹੈਪੀ ਨਿਊ ਇਅਰ ਸਾਰੇ ਬ੍ਰੌਡਕਾਸਟ ਵਾਲਿਆਂ ਨੂੰ। ਸਪੈਸ਼ਲ ਮੈਸੇਜ ਇਹ ਸਟੋਰੀ ਤੇ ਨਹੀਂ ਹੈਗਾ, ਸਿਰਫ ਤੁਹਾਡੇ ਲਈ ਹੈ। Love you.
Love you.
ਤੁਹਾਡੇ ਘਰਦਿਆਂ ਨੂੰ ਵੀ ਮੇਰੇ ਵੱਲੋਂ ਪਿਆਰ, ਸਾਡੇ ਪਰਿਵਾਰ। ਸਭ ਤੋਂ ਪਹਿਲਾਂ ਸੌਰੀ, ਅੱਜ ਕੱਲ ਬ੍ਰੌਡਕਾਸਟ ਲਿਸਟ 'ਚ ਅਸੀਂ ਆਉਂਦੇ ਨਹੀਂ ਕਿਉਂਕਿ ਸ਼ੋਆਂ 'ਚ ਥੋੜੇ ਜਿਹੇ ਬਿਜ਼ੀ ਸੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਹੈਪੀ ਨਿਊ ਇਅਰ।
ਅੱਜ ਪੂਰੀ ਦੁਨੀਆ ਨਵੇਂ ਸਾਲ ਦਾ ਜਸ਼ਨ ਮਨਾ ਰਹੀ ਹੈ। ਚਾਰੇ ਪਾਸੇ ਨਵੇਂ ਸਾਲ ਦੋ ਹਜ਼ਾਰ ਚੌਵੀ ਦੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਹਰ ਕੋਈ ਆਪਣੇ ਪਰਿਵਾਰ, ਰਿਸ਼ਤੇਦਾਰ ਤੇ ਦੋਸਤਾਂ ਨੂੰ ਨਵੇਂ ਸਾਲ ਦੀਆਂ ਸ਼ੁਭਕਾਮਨਾਵਾਂ ਦੇ ਰਹੇ ਨੇ। ਅਜਿਹੇ ਦੇ ਵਿੱਚ ਮਨੋਰੰਜਨ ਜਗਤ ਦੇ ਕਲਾਕਾਰ ਵੀ ਆਪਣੇ ਫੈਨਸ ਨੂੰ ਵਧਾਈਆਂ ਦੇ ਰਹੇ ਨੇ। ਪੰਜਾਬੀ ਕਲਾਕਾਰਾਂ ਨੇ ਵੀ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਚਾਹੁਣ ਵਾਲਿਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਅਜਿਹੇ ਦੇ ਵਿੱਚ ਪੰਜਾਬੀ ਗਾਇਕ Parmish Verma ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਆਪਣੇ ਚਾਹੁਣ ਵਾਲਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇ ਰਹੇ ਨੇ ਤੇ ਨਾਲ ਹੀ ਉਹ ਆਪਣੇ ਫੈਨਸ ਤੋਂ ਮਾਫੀ ਵੀ ਮੰਗ ਰਹੇ ਨੇ ਤੇ ਕਹਿ ਰਹੇ ਨੇ ਕਿ ਉਹ ਸ਼ੋਜ਼ ਦੇ ਵਿੱਚ ਬਿਜ਼ੀ ਚੱਲ ਰਹੇ ਸਨ, ਇਸ ਲਈ ਉਹ ਬ੍ਰੋਡਕਾਸਟ ਗਰੁੱਪ ਦੇ ਵਿੱਚ ਨਹੀਂ ਆ ਰਹੇ ਸੀ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਓ ਕਿਵੇਂ ਹੋ ਪਤੰਦਰੋ? ਆਹ ਵੀਡੀਓ ਸਪੈਸ਼ਲੀ ਮੇਰੇ ਬ੍ਰੌਡਕਾਸਟ ਲਿਸਟ ਦੇ ਵਿੱਚ ਜਿੰਨੇ ਵੀ ਸੱਜਣ ਮਿੱਤਰ ਨੇ। ਸਭ ਤੋਂ ਪਹਿਲਾਂ ਸੌਰੀ, ਅੱਜ ਕੱਲ ਬ੍ਰੌਡਕਾਸਟ ਲਿਸਟ 'ਚ ਅਸੀਂ ਆਉਂਦੇ ਨਹੀਂ ਕਿਉਂਕਿ ਸ਼ੋਆਂ 'ਚ ਥੋੜੇ ਜਿਹੇ ਬਿਜ਼ੀ ਸੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਹੈਪੀ ਨਿਊ ਇਅਰ। ਰੱਬ ਕਰੇ ਆਉਣ ਵਾਲਾ ਸਾਲ ਤੁਹਾਡੇ ਲਈ ਰੱਜ ਕੇ ਖੁਸ਼ੀਆਂ ਲੈ ਕੇ ਆਵੇ। Keep working hard, stay driven ਤੇ।
ਰੱਬ ਤੁਹਾਨੂੰ ਇੰਨੀਆਂ ਕਾਮਯਾਬੀਆਂ, ਰੱਬ ਤੁਹਾਨੂੰ ਇੰਨਾ ਪੈਸਾ ਦੇਵੇ, ਇੰਨੀਆਂ ਖੁਸ਼ੀਆਂ ਦੇਵੇ, ਤੁਹਾਨੂੰ ਪਤਾ ਹੀ ਨਹੀਂ ਲੱਗੇ ਪੈਸੇ ਦਾ ਕਰਨਾ ਕੀ ਹੈ।
I wish you ਬੈਸਟ. ਪੈਦਾ ਕਰਨਾ ਕੀ ਹੈ?
ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿਹੜੀ
ਅਸੀਂ ਤੁਹਾਨੂੰ ਦੱਸਾਂਗੇ ਕਿਹੜੀ ਗੱਡੀ ਲੈਣੀ ਆ।
ਕਿਹੜੀ ਗੱਡੀ ਲੈਣੀ ਹੈ।
Skoda.
Finance
और Volkswagen और Audi और Audi।
ਇਹ ਸਕੋਡਾ ਲੈ ਕੇ, ਸਕੋਡਾ Skoda.
ਉਹ ਨਿਊ ਇਅਰ ਆ, ਬੈਡ ਨਹੀਂ ਹੈਗਾ। Love you guys, stay hustle mode, love you, ਖੁਸ਼ ਰਹੋ, ਰੱਬ ਤੁਹਾਡੇ ਸਾਰਿਆਂ ਦੇ ਸੁਪਨੇ ਪੂਰੇ ਕਰੇ। Love you guys, love you ਜੀ।
Happy New Year.
ਹੈਪੀ ਨਿਊ ਇਅਰ ਸਾਰੇ ਬ੍ਰੌਡਕਾਸਟ ਵਾਲਿਆਂ ਨੂੰ। ਸਪੈਸ਼ਲ ਮੈਸੇਜ ਇਹ ਸਟੋਰੀ ਤੇ ਨਹੀਂ ਹੈਗਾ, ਸਿਰਫ ਤੁਹਾਡੇ ਲਈ ਹੈ। Love you.
Love you.
ਤੁਹਾਡੇ ਘਰਦਿਆਂ ਨੂੰ ਵੀ ਮੇਰੇ ਵੱਲੋਂ ਪਿਆਰ, ਸਾਡੇ ਪਰਿਵਾਰ।